ਕੇਕ ਦੇ ਨਾਲ ਬੱਚੀ ਦੀ ਮੌਤ ਦੇ ਮਾਮਲੇ ਵਿੱਚ ਹਲੇ ਮਾਨਵੀ ਦੀ ਮੌਤ ਦਾ ਖੁਲਾਸਾ ਨਹੀਂ ਹੋਇਆ ਹੈ। ਪੋਸਟਮਾਰਟਮ ਰਿਪੋਰਟ ਦੇ ਵਿੱਚ ਮੌਤ ਦੇ ਕਾਰਨਾਂ ਦੀ ਤਸਦੀਕ ਨਹੀਂ ਹੋਈ ਹੈ ਔਰ ਇਸ ਦੇ ਨਾਲ ਹੀ ਪੈਥੋਲੋਜੀ ਲੈਬ ਦੇ ਵਿੱਚ ਮੌਤ ਦੇ ਕਾਰਨਾਂ ਦਾ ਖੁਲਾਸਾ ਹੋਵੇਗਾ। ਪੈਥੋਲੋਜੀ ਲੈਬ ਦੇ ਵਿੱਚ ਮਾਨਵੀ ਦੇ ਢਿੱਡ ਚੋਂ ਲਏ ਗਏ ਸੈਂਪਲ, ਵਿਸਰਾ ਜਿਸ ਨੂੰ ਕਹਿੰਦੇ, ਉਹ ਭੇਜਿਆ ਗਿਆ ਔਰ ਪੈਥੋਲੋਜੀ ਲੈਬ ਦੀ ਰਿਪੋਰਟ ਦੇ ਵਿੱਚ ਹੀ ਮੌਤ ਦੇ ਕਾਰਨਾਂ ਦੀ ਤਸਦੀਕ ਹੋਵੇਗੀ। ਤਿੰਨ ਤੋਂ ਚਾਰ ਮਹੀਨਿਆਂ ਦੇ ਅੰਦਰ ਉਸ ਦੀ ਰਿਪੋਰਟ ਆਵੇਗੀ, ਕਿਉਂਕਿ ਇਹ ਖਬਰ ਜਦੋਂ ਸਾਹਮਣੇ ਆਈ ਕਿ ਦਸ ਸਾਲਾਂ ਬੱਚੀ ਦੀ ਮੌਤ ਹੋਈ ਹੈ ਕੇਕ ਖਾਣ ਦੇ ਨਾਲ, ਜਨਮ ਦਿਨ ਦੇ ਲਈ ਕੇਕ ਮੰਗਾਇਆ ਗਿਆ ਸੀ, ਕੇਕ ਖਾਣ ਦੇ ਨਾਲ ਬੱਚੀ ਦੀ ਮੌਤ ਹੋਈ। ਇਸ ਤੋਂ ਬਾਅਦ ਬੇਕਰੀ ਦੇ ਮਾਲਕ ਦੇ ਖਿਲਾਫ ਕਾਰਵਾਈ ਸ਼ੁਰੂ ਹੋਈ, ਕੁਝ ਕੁਝ ਲੋਕਾਂ ਨੂੰ ਹਿਰਾਸਤ ਦੇ ਵਿੱਚ ਵੀ ਪੁਲਿਸ ਨੇ ਲਿਆ, ਗ੍ਰਿਫਤਾਰ ਕੀਤਾ ਗਿਆ ਮਾਮਲਾ ਦਰਜ ਕਰਕੇ। ਪਰ ਹਜੇ ਪੋਸਟਮਾਰਟਮ ਰਿਪੋਰਟ ਦੇ ਵਿੱਚ ਇਸ ਗੱਲ ਦਾ ਖੁਲਾਸਾ ਨਹੀਂ ਹੋਇਆ ਕਿ ਮੌਤ ਦੀ ਅਸਲ ਵਜ੍ਹਾ ਕੀ ਹੈ। ਪੈਥੋਲੋਜੀ ਰਿਪੋਰਟ ਜਿਹੜੀ ਹੈਗੀ ਹੈ, ਉਸ ਤੋਂ ਬਾਅਦ ਇਹ ਕਲੀਅਰ ਹੋਵੇਗਾ ਕਿ ਅਸਲ ਦੇ ਵਿੱਚ ਵਜ੍ਹਾ ਕੀ ਸੀ, ਕਿਉਂਕਿ ਕੇਕ ਖਾਣ ਦੇ ਨਾਲ ਕੇਕ ਪਰਿਵਾਰ ਦੇ ਬਾਕੀ ਮੈਂਬਰਸ ਨੇ ਵੀ ਖਾਧਾ। ਇਹ ਜ਼ਰੂਰ ਸੀਗਾ ਕਿ ਪਰਿਵਾਰ ਦੇ ਬਾਕੀ ਮੈਂਬਰਾਂ ਦੀ ਤਬੀਅਤ ਜਿਹੜੀ ਹੈਗੀ ਉਹ ਵਿਗੜੀ ਹੈ, ਇਹ ਵੀ ਗੱਲ ਨਿਕਲ ਕੇ ਸਾਹਮਣੇ ਆਈ ਸੀ। ਪਰ ਹੁਣ ਪੈਥੋਲੋਜੀ ਲੈਬ ਦੀ ਰਿਪੋਰਟ ਜਿਹੜੀ ਹੈਗੀ ਹੈ, ਉਸ ਰਿਪੋਰਟ ਤੇ ਸਾਰਾ ਕੁਝ ਡਿਪੈਂਡ ਕਰੇਗਾ। ਤਿੰਨ ਤੋਂ ਚਾਰ ਮਹੀਨੇ ਦੇ ਅੰਦਰ ਇਹ ਰਿਪੋਰਟ ਆਵੇਗੀ ਔਰ ਉਸ ਦੇ ਵਿੱਚ ਅਸਲ ਕਾਰਨਾਂ ਦਾ ਖੁਲਾਸਾ ਹੋਵੇਗਾ। ਮੇਰੇ ਸਹਿਯੋਗੀ ਮਨੋਜ ਸ਼ਰਮਾ ਇਸ ਵੇਲੇ ਮੇਰੇ ਨਾਲ ਫੋਨ ਲਾਈਨ ਤੇ ਮੌਜੂਦ ਨੇ। ਮਨੋਜ ਜੀ, ਜਦੋਂ ਖਬਰ ਆਈ ਸਾਹਮਣੇ ਤਾਂ ਹਰ ਕੋਈ ਇਹ ਸੋਚ ਕੇ ਹੈਰਾਨ ਪਰੇਸ਼ਾਨ ਸੀਗਾ ਕਿ ਇੱਕ ਬੱਚੀ ਦੀ ਮੌਤ ਕੇਕ ਖਾਣ ਦੇ ਨਾਲ ਕਿਵੇਂ ਹੋ ਸਕਦੀ ਹੈ। ਇਹ ਸਵਾਲ ਵੀ ਕਈ ਸਾਰੇ ਲੋਕਾਂ ਦੇ ਜ਼ਿਹਨ ਦੇ ਵਿੱਚ ਆਇਆ ਹੋਣਾ ਹੈ, ਕਿਉਂਕਿ ਪਰਿਵਾਰ ਨੇ ਵੀ ਕੇਕ ਖਾਧਾ, ਬੱਚਿਆਂ ਨੇ ਹੋਰਾਂ ਨੇ ਵੀ ਕੇਕ ਖਾਧਾ, ਜੋ ਤਸਵੀਰਾਂ ਦੇ ਵਿੱਚ ਵੀ ਨਜ਼ਰ ਆਇਆ। ਤੇ ਹੁਣ ਪੋਸਟਮਾਰਟਮ ਰਿਪੋਰਟ ਦੇ ਵਿੱਚ ਤਾਂ ਖੁਲਾਸਾ ਕੋਈ ਕਲੀਅਰ ਪਿਕਚਰ ਨਹੀਂ ਹੋਈ ਹੈ। ਪੈਥੋਲੋਜੀ ਲੈਬ ਦੀ ਰਿਪੋਰਟ ਜਿਹੜੀ ਹੈਗੀ ਉਹ ਮੰਗਾਈ ਗਈ ਹੈ, ਉਹ ਮੰਗੀ ਗਈ ਹੈ, ਤਿੰਨ ਚਾਰ ਮਹੀਨੇ ਦੇ ਅੰਦਰ ਰਿਪੋਰਟ ਆਵੇਗੀ। ਕੀ ਕੁਝ ਜਾਣਕਾਰੀ ਮਿਲ ਪਾ ਰਹੀ?
ਗਗਨ ਜੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਪੋਸਟਮਾਰਟਮ ਰਿਪੋਰਟ ਦੇ ਵਿੱਚ ਕੁਝ ਨਹੀਂ ਆਇਆ, ਇਸ ਕਰਕੇ ਨਹੀਂ ਆਇਆ ਕਿਉਂਕਿ ਜਿਹੜਾ ਪ੍ਰਸ਼ਾਸਨ ਹੈ ਜਾਂ ਪੁਲਿਸ ਹੈ, ਇਸ ਮਾਮਲੇ ਦੇ ਵਿੱਚ ਕਈ ਪਹਿਲੂਆਂ ਦੇ ਉੱਪਰ ਜਾਂਚ ਕਰ ਰਹੇ ਨੇ।
ਹੂੰ ਹੂੰ
ਦੂਜੀ ਗੱਲ ਇਹ ਹੈ ਕਿ ਮਾਮਲਾ ਜ਼ਹਿਰ ਦਾ ਹੈ ਕਿ ਲੜਕੀ ਦੀ ਮੌਤ ਜ਼ਹਿਰ ਜ਼ਹਿਰੀਲਾ ਕੇਕ ਖਾਣ ਨਾਲ ਹੋਈ ਹੈ, ਦੋਸ਼ ਇਹ ਲਾਇਆ ਗਿਆ ਪਰਿਵਾਰ ਦੇ ਵੱਲੋਂ।
ਹੂੰ
ਇਸ ਕਰਕੇ ਕੇਕ ਦੇ ਵਿੱਚ ਕੀ ਜ਼ਹਿਰੀਲਾ ਕੁਛ ਇਸ ਤਰ੍ਹਾਂ ਅੰਸ਼ ਸੀਗੇ ਕਿ ਜਿਹੜੇ ਕੇਕ ਦੇ ਵਿੱਚ ਕੋਈ ਕੈਮੀਕਲ ਐਸਾ ਸੀਗਾ ਕਿ ਉਹ ਲੜਕੀ ਦੇ ਲਈ ਮਾਰੂ ਸਿੱਧ ਹੋਏ। ਤੇ ਇਸੇ ਦੇ ਚੱਲਦੇ ਹਾਂ ਗਗਨ ਜੀ, ਜਿਹੜਾ ਸਿਹਤ ਵਿਭਾਗ ਹੈ ਕਿ ਉਹਨਾਂ ਦੇ ਵੱਲੋਂ ਸੋਲਾਂ ਤਰ੍ਹਾਂ ਦੀਆਂ ਸੀਲਾਂ ਨੂੰ ਲਾ ਕੇ ਇਸ ਇਹ ਜਿਹੜੀ ਵਿਸਰਾ ਰਿਪੋਰਟ ਹੈ ਉਸ ਨੂੰ ਪੈਥੋਲੋਜੀ ਅਤੇ ਕੈਮੀਕਲ ਲੈਬ ਦੇ ਵਿੱਚ ਜਾਂਚ ਦੇ ਲਈ ਖਰੜ ਭੇਜਿਆ ਗਿਆ ਹੈ।
ਹੂੰ
ਦੂਜਾ ਮੈਂ ਦੱਸ ਦਿਆਂ ਕਿ ਇਸ ਮਾਮਲੇ ਦੇ ਵਿੱਚ ਜਿਹੜੇ ਸਰੀਰ ਦੇ ਵੱਖ-ਵੱਖ ਅੰਗ ਨੇ, ਜਿਸ ਤਰ੍ਹਾਂ ਪੇਟ ਹੈ, ਬੜੀ ਆਂਦਰ ਹੈ, ਛੋਟੀ ਆਂਦਰ ਹੈ, ਕਿਡਨੀ ਹੈ, ਲੀਵਰ ਹੈ, ਫੂਡ ਪਾਈਪ ਹੈ, ਹਾਰਟ ਹੈ ਤੇ ਗਾਲ ਬਲੈਡਰ ਹੈ ਤੇ ਸਿਰ, ਦੇ ਵੱਖ-ਵੱਖ ਸੈਂਪਲ ਲੈ ਕੇ ਉਹਨਾਂ ਨੂੰ ਸੀਲ ਕਰਕੇ ਇਸ ਦੇ ਲਈ ਭੇਜਿਆ ਗਿਆ।
ਹੂੰ
ਤੇ ਜਦੋਂ ਪੇਟ ਦੇ ਜਿਹੜੇ ਅੰਸ਼ ਨੇਗੇ, ਜਦੋਂ ਉਹਨਾਂ ਦਾ ਕੈਮੀਕਲ ਐਗਜ਼ਾਮਿਨ ਕੀਤਾ ਜਾਂਦਾ ਤਾਂ ਇਸ ਤਰ੍ਹਾਂ ਦੀ ਜਿਹੜੀ ਰਿਪੋਰਟ ਸਾਹਮਣੇ ਆਉਂਦੀ ਹੈ ਕਿ ਨਾਲ ਦੀ ਨਾਲ ਉਹਦੀ ਰਿਪੋਰਟ ਤੋਂ ਪਤਾ ਲੱਗਦਾ ਕਿ ਵਾਕਈ ਇਹਦੇ ਵਿੱਚ ਕਿਸ ਪ੍ਰਕਾਰ ਦਾ ਜ਼ਹਿਰ ਸੀ, ਉਹ ਜ਼ਹਿਰ ਫਿਰ ਕਿਸ ਤਰ੍ਹਾਂ ਇਸ ਲੜਕੀ ਦੇ ਪੇਟ ਦੇ ਵਿੱਚ ਪਹੁੰਚਿਆ, ਕਿ ਕੇਕ ਦੇ ਵਿੱਚ ਕੋਈ ਜ਼ਹਿਰੀਲਾ ਪਦਾਰਥ ਸੀ ਜਾਂ ਕੇਕ ਦੇ ਵਿੱਚ ਐਸੇ ਕੈਮੀਕਲ ਸੀਗੇ ਕਿ ਉਹਨਾਂ ਦਾ ਜਦੋਂ ਦੂਜੇ ਪਦਾਰਥਾਂ ਦੇ ਨਾਲ ਮਿਸ਼ਰਣ ਕੀਤਾ ਗਿਆ ਤਾਂ ਉਹ ਜ਼ਹਿਰੀਲਾ ਬਣ ਗਿਆ। ਸੋ ਕਈ ਪਹਿਲੂ ਨੇ ਜਿਨ੍ਹਾਂ ਦੇ ਉੱਪਰ ਜਿਹੜੀ ਪੁਲਿਸ ਹੈ ਉਹ ਕੰਮ ਕਰ ਰਹੀ ਹੈ, ਸਿਹਤ ਵਿਭਾਗ ਕੰਮ ਕਰ ਰਿਹਾ ਹੈ। ਨਾਲ ਹੀ ਮੈਂ ਹੋਰ ਦੱਸਦਾ ਕਿ ਜਿਹੜੇ ਤਿੰਨ ਫੜੇ ਗਏ ਸੀ ਇਸ ਬੇਕਰੀ ਦੇ ਮੁਲਾਜ਼ਮ, ਉਹਨਾਂ ਨੂੰ ਜੁਡੀਸ਼ੀਅਲ ਕਸਟਡੀ 'ਚ ਭੇਜਿਆ ਗਿਆ, ਪਰ ਤਿੰਨ ਤੋਂ ਲੈ ਕੇ ਚਾਰ ਦਿਨ ਇਸ ਘਟਨਾ ਨੂੰ ਬੀਤ ਜਾਣ ਦੇ ਬਾਵਜੂਦ ਵੀ ਜਿਹੜਾ ਮੁੱਖ ਇਹਦੇ ਵਿੱਚ ਬੇਕਰੀ ਦਾ ਮਾਲਕ ਹੈ ਉਹ ਅਜੇ ਤੱਕ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ, ਜਿਹਨੂੰ ਫੜਨ ਦੇ ਲਈ ਵੱਖ-ਵੱਖ ਰਾਜਾਂ ਦੇ ਵਿੱਚ ਪੁਲਿਸ ਦੀ ਟੀਮਾਂ ਗਈਆਂ ਨੇ ਤੇ ਹੋ ਸਕਦਾ ਕਿ ਜਲਦੀ ਉਹਦੀ ਵੀ ਗ੍ਰਿਫਤਾਰੀ ਹੋ ਜੇ। ਪਰ ਕਿਉਂਕਿ ਮਾਮਲਾ ਕਾਫੀ ਵੱਡਾ ਤੇ ਸਾਨੂੰ ਜਿਹੜੀ ਹੁਣ ਤੱਕ ਜਾਣਕਾਰੀ ਮਿਲੀ ਹੈ ਕਿ ਜਿਵੇਂ ਹੀ ਇਹ ਰਿਪੋਰਟ ਬਾਹਰ ਆਊਗੀ, ਚਾਹੇ ਦੋ ਮਹੀਨਿਆਂ ਨੂੰ ਆਵੇ ਚਾਹੇ ਇੱਕ ਮਹੀਨੇ ਨੂੰ ਆਵੇ, ਤਾਂ ਇੱਕ ਵੱਡਾ ਖੁਲਾਸਾ ਹੋਊਗਾ। ਜੀ
ਜੀ, ਜਦੋਂ ਵੀ ਇਹ ਰਿਪੋਰਟ ਬਾਹਰ ਆਊਗੀ ਤਾਂ ਵੱਡਾ ਖੁਲਾਸਾ ਹੋਏਗਾ ਆਪਣੇ ਆਪ ਵਿੱਚ ਇੱਕ। ਔਰ ਬਾਕੀ ਪਰਿਵਾਰ ਦੀ ਜੇਕਰ ਗੱਲ ਕਰੀਏ ਮਨੋਜ ਜੀ, ਬਾਕੀ ਪਰਿਵਾਰ ਦੀ ਹਾਲਤ ਕੀ ਹੈਗੀ ਹੈ, ਕਿਉਂਕਿ ਪਰਿਵਾਰ ਦੇ ਬਾਕੀ ਮੈਂਬਰਾਂ ਦੀ ਵੀ ਸਿਹਤ ਵਿਗੜੀ ਸੀ?
ਬਿਲਕੁਲ ਗਗਨ ਜੀ, ਜਿਸ ਸਮੇਂ ਇਹ ਕੇਕ ਖਾਧਾ ਗਿਆ ਤਾਂ ਜਿਹੜੇ ਬਾਕੀ ਦੇ ਪਰਿਵਾਰਕ ਮੈਂਬਰ ਨੇ ਉਹਨਾਂ ਦੀ ਅਸੀਂ ਉਮਰ ਦੇਖਦੇ ਹਾਂ ਕਿ ਜਿਹੜੀ ਉਹਦੀ ਛੋਟੀ ਭੈਣ ਸੀਗੀ, ਛੋਟੀ ਭੈਣ ਨੂੰ ਵੀ ਉਲਟੀਆਂ ਲੱਗੀਆਂ, ਇਹਦੇ ਮੂੰਹ ਦੇ ਵਿੱਚੋਂ ਬੱਚੀ ਦੇ ਉਹ ਝੱਗ ਆਉਂਦੀ ਹੈ ਤੇ ਉਹ ਪਾਣੀ ਪੀ ਕੇ ਸੋ ਜਾਂਦੀ ਹੈ, ਪਰ ਜਿਹੜੀ ਛੋਟੀ ਭੈਣ ਹੈ ਉਹ ਉਲਟੀ ਕਰ ਦਿੰਦੀ ਹੈ।
ਹੂੰ ਹੂੰ
ਜੇ ਡਾਕਟਰੀ ਲਿਹਾਜ਼ ਨਾਲ ਗੱਲ ਕਰੀਏ ਤਾਂ ਜਿਹੜਾ ਵੱਡਾ ਕੋਈ ਵਿਅਕਤੀ ਹੁੰਦਾ ਹੈ ਉਹਦੇ ਉੱਪਰ ਇਸ ਤਰ੍ਹਾਂ ਦੀਆਂ ਚੀਜ਼ਾਂ ਘੱਟ ਅਸਰ ਕਰਦੀਆਂ ਨੇ, ਪਰ ਜਿਹੜੇ ਬੱਚੇ ਨੇ, ਕਿਉਂਕਿ ਜੇ ਜ਼ਿਆਦਾ ਕੇਕ ਖਾ ਲਿਆ, ਮੰਨ ਲਓ ਕਿ ਇੱਕ ਬੱਚੇ ਨੇ ਜ਼ਿਆਦਾ ਕੇਕ ਖਾ ਲਿਆ ਤੇ ਉਸ ਤੋਂ ਬਾਅਦ ਉਹਨੂੰ ਫੂਡ ਪੁਆਇਜ਼ਨਿੰਗ ਹੋ ਗਈ ਜਾਂ ਕੋਈ ਹੋਰ ਕੈਮੇ ਕਿਸੇ ਪਦਾਰਥ ਦੇ ਨਾਲ ਉਹਦੀ ਹਾਲਤ ਵਿਗੜਦੀ ਹੈ, ਤਾਂ ਬੱਚੇ ਬੜੇ ਆਪਾਂ ਕਹਿੰਦੇ ਆ ਕਿ ਸੋਹਲ ਹੁੰਦੇ ਨੇ ਪੰਜਾਬੀ ਭਾਸ਼ਾ 'ਚ, ਤੇ ਉਹਨਾਂ ਦੇ ਉੱਪਰ ਚੀਜ਼ਾਂ ਬੜੀ ਛੇਤੀ ਅਸਰ ਕਰਦੀਆਂ ਨੇ।
ਹੂੰ ਹੂੰ
ਪਰ ਕਿਉਂਕਿ ਉਲਟੀ ਆ ਗਈ, ਜੇ ਅਸੀਂ ਇੱਕ ਤਰ੍ਹਾਂ ਡਾਕਟਰ ਦੀ ਗੱਲ ਮੰਨ ਕੇ ਚੱਲੀਏ ਕਿ ਇੱਕ ਬੱਚੇ ਨੂੰ ਉਲਟੀ ਆ ਗਈ ਤਾਂ ਜ਼ਹਿਰੀਲਾ ਪਦਾਰਥ ਉਹਦੇ ਸਰੀਰ 'ਚੋਂ ਘਟ ਗਿਆ, ਪਰ ਜਿਹੜੀ ਮਾਨਵੀ ਸੀ, ਪਰਿਵਾਰਕ ਮੈਂਬਰਾਂ ਦੇ ਦੱਸਣ ਅਨੁਸਾਰ ਮਾਨਵੀ ਨੂੰ ਪਿਆਸ ਲੱਗੀ ਸੀ ਦੋ ਢਾਈ ਵਜੇ ਤੇ ਉਹ ਪਾਣੀ ਪੀ ਕੇ ਦੁਬਾਰਾ ਸੋ ਗਈ, ਤੇ ਜਦੋਂ ਚਾਰ ਕੁ ਵਜੇ ਉਹਦਾ ਪਤਾ ਲੈਣ ਦੇ ਲਈ ਉਹਦੇ ਜਿਹੜੀ ਮਦਰ ਨੇ ਉਹਨਾਂ ਨੇ ਜਦੋਂ ਉਹਦੇ ਸਰੀਰ ਤੇ ਹੱਥ ਲਾਇਆ ਤਾਂ ਸਰੀਰ ਠੰਡਾ ਪਿਆ ਸੀ।
ਹੂੰ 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 ਜੀ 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 ਬਹੁਤ ਸ਼ੁਕਰੀਆ ਮਨੋਜ ਜੀ ਇਸ ਤਮਾਮ ਜਾਣਕਾਰੀ ਦੇ ਲਈ।
ਜੀ ਜੀ ਗਗਨ ਜੀ।
ਮਨੋਜ ਸ਼ਰਮਾ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸਨ। ਔਰ ਹੁਣ ਪੈਥੋਲੋਜੀ ਲੈਬ ਦੀ ਰਿਪੋਰਟ ਜਿਹੜੀ ਹੋਏਗੀ, ਉਸ ਰਿਪੋਰਟ ਦੇ ਆਧਾਰ ਤੇ ਕਾਰਵਾਈ ਜਿਹੜੀ ਹੈਗੀ ਅੱਗੇ ਕੀਤੀ ਜਾਵੇਗੀ। ਤਿੰਨ ਤੋਂ ਚਾਰ ਮਹੀਨੇ ਦੇ ਵਿੱਚ ਇਹ ਰਿਪੋਰਟ ਸਾਹਮਣੇ ਆਵੇਗੀ।